ਹਾਂਜੀ ਦੋਸਤੋ, ਪੂਰੇ ਪੰਜਾਬ ਦੇ ਨਾਲ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਵੀ ਜਿਹੜੇ ਇਲਾਕੇ ਨੇ, ਅਸੀਂ ਇਸ ਵੇਲੇ ਡੇਰਾ ਬਾਬਾ ਨਾਨਕ ਤੋਂ ਥੋੜ੍ਹਾ ਉਰੇ ਤੇ ਮਾਲੇਵਾਲ ਤੋਂ, ਆਪਣਾ ਤਲਵੰਡੀ ਰਾਮਾ ਤੋਂ ਥੋੜ੍ਹਾ ਅੱਗੇ ਤੱਕ ਆਏ ਆਂ ਇੱਥੇ। ਤੇ ਇਸ ਤੋਂ ਅੱਗੇ ਫਿਰ ਜਿਹੜਾ ਸਾਰਾ ਡੇਰਾ ਬਾਬਾ ਨਾਨਕ ਹੈ, ਉਹ ਪੂਰਾ ਹੜ੍ਹਾਂ ਦੀ ਮਾਰ 'ਚ ਆ ਚੁੱਕਿਆ। ਦੇਖੋ ਤੁਸੀਂ, ਸੜਕ ਦੇ ਉੱਤੇ ਪਾਣੀ ਖੜ੍ਹਿਆ ਤੇ ਲੋਕ ਜਿਹੜੇ ਆਪਣੇ ਸਮਾਨ ਉਹ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਆ। ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਇਲਾਕਾ ਵਾ ਡੇਰਾ ਬਾਬਾ ਨਾਨਕ ਦੇ ਲਾਗਲੇ ਸਾਰੇ ਜਿੰਨੇ ਵੀ ਪਿੰਡ ਨੇ, ਉਹ ਪੂਰੇ ਦਾ ਪੂਰੇ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਤੇ ਪਾਣੀ ਵੀ ਬਹੁਤ ਤੇਜ਼ ਵਹਾਅ, ਤੁਹਾਨੂੰ ਦੱਸਦੇ ਆ, ਘਰ 'ਚ ਵੀ ਇੱਦਾਂ ਹੀ ਹੈ, ਸਾਰਾ ਇਲਾਕਾ ਜਿਹੜਾ। ਤੇ ਇੱਥੋਂ ਤੱਕ ਜਿਹੜੇ ਆ ਲੋਕ ਦੇਖੋ, ਸ਼ਹਿਰਾਂ ਚੋਂ, ਪਿੰਡਾਂ ਚੋਂ ਪਾਣੀ ਦਾ ਜਿਹੜਾ ਉਹ ਜਾਇਜ਼ਾ ਲੈਣ ਲਈ ਇੱਥੇ ਪਹੁੰਚੇ ਹੋਏ ਆ। ਤੇ ਬਹੁਤ ਹੀ ਮੰਦੇ ਹਾਲਾਤ ਨੇ ਤੇ ਉੱਦਾਂ ਤੇ ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰਾ ਜਿਹੜਾ ਉਹ ਟੀਮਾਂ ਦਾ ਪ੍ਰਬੰਧ ਕੀਤਾ ਹੋਇਆ ਕਿ ਕਿਸੇ ਵੀ ਜਿਹੜੀ ਅਣਸੁਖਾਵੀਂ ਘਟਨਾ ਸਮੇਂ ਜਿਹੜੀ ਮਦਦ ਪਹੁੰਚ ਸਕੇ, ਪਰ ਪਿੰਡਾਂ 'ਚ ਜਿੱਥੇ ਜਿੱਥੇ ਵੀ ਪਾਣੀ ਆਇਆ, ਉੱਥੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਹੋ ਗਿਆ। ਤੁਸੀਂ ਦੇਖੋ ਆਹ ਕਿੰਨੀ ਤੇਜ਼ ਪਾਣੀ ਜਿਹੜਾ ਉਹ ਚੱਲ ਰਿਹਾ। ਤੇ ਹੱਲੇ ਜਿਹੜਾ ਮਾਧੋਪੁਰ ਵਰਕਸ ਦੇ ਵਿੱਚ ਜਿਹੜੀ ਮਾਧੋਪੁਰ ਵਾਲੀ ਉਹ ਟੁੱਟ ਗਏ ਆ ਫਲੱਡ ਗੇਟ, ਉਹਨਾਂ ਦਾ ਪਾਣੀ ਹਜੇ ਸ਼ਾਮ ਤੱਕ, ਸ਼ਾਇਦ ਰਾਤ ਤੱਕ ਇੱਥੇ ਪਹੁੰਚੇ। ਇਹ ਸਾਰਾ ਅੱਗੇ ਜਿੰਨਾ ਵੀ ਇਲਾਕਾ ਵਾ, ਇਹ ਪੂਰੀ ਤਰ੍ਹਾਂ ਇੱਥੇ ਘੱਟੋ ਘੱਟ ਵੀ ਤੇ 8-8, 10-10 ਫੁੱਟ ਜਿਹੜਾ ਪਾਣੀ ਭਰ ਗਿਆ। ਇਹ ਇਲਾਕਾ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਜਿਹੜਾ ਹੜ੍ਹ ਦੇ ਪ੍ਰਭਾਵ ਹੇਠ ਆਇਆ। ਉਹ ਅੱਗੇ ਦੂਰ ਜਿਹੜੇ ਪਿੰਡ ਨੇ, ਉਹ ਸਾਰੇ ਖਾਲੀ ਕਰਵਾ ਲਏ ਗਏ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਇਹ ਸਾਰਾ ਮਤਲਬ ਏਰੀਆ ਜਿਹੜਾ ਉਹ ਪਾਣੀ ਵਿੱਚ ਡੁੱਬ ਗਿਆ। ਤੇ ਬਹੁਤ ਮਾੜੇ ਹਾਲਾਤ ਹੋਏ ਬਣੇ ਪਏ ਇਸ ਵੇਲੇ। ਸਾਰਾ ਏਰੀਆ ਜਿਹੜੇ ਪਾਣੀ 'ਚ ਡੁੱਬ ਗਿਆ। ਹਾਂਜੀ ਦੋਸਤੋ, ਪੂਰੇ ਪੰਜਾਬ ਦੇ ਨਾਲ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਵੀ ਜਿਹੜੇ ਇਲਾਕੇ ਨੇ, ਅਸੀਂ ਇਸ ਵੇਲੇ ਡੇਰਾ ਬਾਬਾ ਨਾਨਕ ਤੋਂ ਥੋੜ੍ਹਾ ਉਰੇ ਤੇ ਮਾਲੇਵਾਲ ਤੋਂ, ਆਪਣਾ ਤਲਵੰਡੀ ਰਾਮਾ ਤੋਂ ਥੋੜ੍ਹਾ ਅੱਗੇ ਤੱਕ ਆਏ ਆਂ ਇੱਥੇ। ਤੇ ਇਸ ਤੋਂ ਅੱਗੇ ਫਿਰ ਜਿਹੜਾ ਸਾਰਾ ਡੇਰਾ ਬਾਬਾ ਨਾਨਕ ਹੈ, ਉਹ ਪੂਰਾ ਹੜ੍ਹਾਂ ਦੀ ਮਾਰ 'ਚ ਆ ਚੁੱਕਿਆ। ਦੇਖੋ ਤੁਸੀਂ, ਸੜਕ ਦੇ ਉੱਤੇ ਪਾਣੀ ਖੜ੍ਹਿਆ ਤੇ ਲੋਕ ਜਿਹੜੇ ਆਪਣੇ ਸਮਾਨ ਉਹ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਆ। ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਇਲਾਕਾ ਵਾ ਡੇਰਾ ਬਾਬਾ ਨਾਨਕ ਦੇ ਲਾਗਲੇ ਸਾਰੇ ਜਿੰਨੇ ਵੀ ਪਿੰਡ ਨੇ, ਉਹ ਪੂਰੇ ਦਾ ਪੂਰੇ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਤੇ ਪਾਣੀ ਵੀ ਬਹੁਤ ਤੇਜ਼ ਵਹਾਅ, ਤੁਹਾਨੂੰ ਦੱਸਦੇ ਆ, ਘਰ 'ਚ ਵੀ ਇੱਦਾਂ ਹੀ ਹੈ, ਸਾਰਾ ਇਲਾਕਾ ਜਿਹੜਾ। ਤੇ ਇੱਥੋਂ ਤੱਕ ਜਿਹੜੇ ਆ ਲੋਕ ਦੇਖੋ, ਸ਼ਹਿਰਾਂ 'ਚੋਂ, ਪਿੰਡਾਂ 'ਚੋਂ ਪਾਣੀ ਦਾ ਜਿਹੜਾ ਉਹ ਜਾਇਜ਼ਾ ਲੈਣ ਲਈ ਇੱਥੇ ਪਹੁੰਚੇ ਹੋਏ ਆ। ਤੇ ਬਹੁਤ ਹੀ ਮੰਦੇ ਹਾਲਾਤ ਨੇ ਤੇ ਉੱਦਾਂ ਤੇ ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰਾ ਜਿਹੜਾ ਉਹ ਟੀਮਾਂ ਦਾ ਪ੍ਰਬੰਧ ਕੀਤਾ ਹੋਇਆ ਕਿ ਕਿਸੇ ਵੀ ਜਿਹੜੀ ਅਣਸੁਖਾਵੀਂ ਘਟਨਾ ਸਮੇਂ ਜਿਹੜੀ ਮਦਦ ਪਹੁੰਚ ਸਕੇ, ਪਰ ਪਿੰਡਾਂ 'ਚ ਜਿੱਥੇ ਜਿੱਥੇ ਵੀ ਪਾਣੀ ਆਇਆ, ਉੱਥੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਹੋ ਗਿਆ। ਤੁਸੀਂ ਦੇਖੋ ਆਹ ਕਿੰਨੀ ਤੇਜ਼ ਪਾਣੀ ਜਿਹੜਾ ਉਹ ਚੱਲ ਰਿਹਾ। ਤੇ ਹਾਲੇ ਜਿਹੜਾ ਮਾਧੋਪੁਰ ਵਰਕਸ ਦੇ ਵਿੱਚ ਜਿਹੜੀ ਮਾਧੋਪੁਰ ਵਾਲੀ ਉਹ ਟੁੱਟ ਗਏ ਆ ਫਲੱਡ ਗੇਟ, ਉਹਨਾਂ ਦਾ ਪਾਣੀ ਹਜੇ ਸ਼ਾਮ ਤੱਕ, ਸ਼ਾਇਦ ਰਾਤ ਤੱਕ ਇੱਥੇ ਪਹੁੰਚੇ। ਇਹ ਸਾਰਾ ਅੱਗੇ ਜਿੰਨਾ ਵੀ ਇਲਾਕਾ ਵਾ, ਇਹ ਪੂਰੀ ਤਰ੍ਹਾਂ ਇੱਥੇ ਘੱਟੋ ਘੱਟ ਵੀ ਤੇ 8-8, 10-10 ਫੁੱਟ ਜਿਹੜਾ ਪਾਣੀ ਭਰ ਗਿਆ। ਇਹ ਇਲਾਕਾ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਜਿਹੜਾ ਹੜ੍ਹ ਦੇ ਪ੍ਰਭਾਵ ਹੇਠ ਆਇਆ। ਉਹ ਅੱਗੇ ਦੂਰ ਜਿਹੜੇ ਪਿੰਡ ਨੇ, ਉਹ ਸਾਰੇ ਖਾਲੀ ਕਰਵਾ ਲਏ ਗਏ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਇਹ ਸਾਰਾ ਮਤਲਬ ਏਰੀਆ ਜਿਹੜਾ ਉਹ ਪਾਣੀ ਵਿੱਚ ਡੁੱਬ ਗਿਆ। ਤੇ ਬਹੁਤ ਮਾੜੇ ਹਾਲਾਤ ਹੋਏ ਬਣੇ ਪਏ ਇਸ ਵੇਲੇ। ਸਾਰਾ ਏਰੀਆ ਜਿਹੜੇ ਪਾਣੀ 'ਚ ਡੁੱਬ ਗਿਆ।